ਹਾਂ, ਜਿਹੜੀ ਉਹ ਪਟੀਸ਼ਨ ਪਾਈ ਗਈ ਹੈ, ਕੀ ਕਹਿਣਾ ਚਾਹੋਗੇ ਤੁਸੀਂ ਉਹਦੇ ਵਿੱਚ?
ਦੇਖੋ ਜੀ, ਭੁਲੱਥ ਦੇ ਵੋਟਰਾਂ ਨੇ ਉਹਨਾਂ ਨੂੰ ਐਮਐਲਏ ਬਣਾਇਆ ਸੀ, ਝਾੜੂ ਦੇ ਚੋਣ ਨਿਸ਼ਾਨ ਤੋਂ ਜਿੱਤੇ ਸੀ। ਮੈਂ ਤਾਂ ਪਹਿਲਾਂ ਤੋਂ ਕਹਿਣਾ ਕਿ ਉਹਨਾਂ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਵੀ ਪਹਿਲਾਂ ਪਹਿਲਾਂ ਭੁਲੱਥ ਤੋਂ ਅਸਤੀਫਾ ਦੇਣਾ ਚਾਹੀਦਾ ਸੀ। ਉਹ ਉਹ ਆਪਣੀ ਪਾਰਟੀ ਜਿਹੜੀ ਨਵੀਂ ਪੰਜਾਬੀ ਏਕਤਾ ਪਾਰਟੀ ਬਣਾਈ ਹੈ, ਉਹਦੇ ਚੋਣ ਨਿਸ਼ਾਨ ਤੇ, ਨਵੇਂ ਚੋਣ ਨਿਸ਼ਾਨ ਤੇ ਭੁਲੱਥ ਤੋਂ ਜਿੱਤਣ, ਸਾਬਤ ਕਰ ਦੇਣ ਇਹ ਕਿ ਭੁਲੱਥ ਦੇ ਲੋਕ ਜਿਹੜੇ ਉਹਨਾਂ ਨਾਲ ਨੇ। ਹਰ ਵਕਤ ਕਹਿੰਦੇ ਰਹਿੰਦੇ ਭੁਲੱਥ ਭੁਲੱਥ, ਜਾਂਦੇ ਉਧਰ ਹੈ ਨਹੀਂ, ਸੰਗਰੂਰ ਬਠਿੰਡਾ ਸੰਗਰੂਰ ਬਠਿੰਡਾ ਫਿਰਦੇ ਨੇ।
ਕੀ ਮੰਨਦੇ ਤੁਸੀਂ ਇਹਨਾਂ ਦਾ ਮਤਲਬ ਕਿ ਜਿਹੜਾ ਮਾਲਵੇ ਨੂੰ ਟਾਰਗੇਟ ਕਰਨਾ ਸੁਖਪਾਲ ਖਹਿਰਾ ਦਾ?
ਅਕਾਲੀ ਦਲ ਨੂੰ ਜਿਤਾਉਣਾ ਬਠਿੰਡੇ ਤੋਂ ਲੋਕ ਸਭਾ ਸੀਟ ਤੋਂ ਕਾਗਜ਼ ਭਰ ਕੇ, ਤਾਂ ਕਿ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਵੋਟਾਂ ਨੇ ਤੁਸੀਂ ਤੁਸੀਂ ਕਹਿੰਦੇ ਤੋੜ ਦਿਓ, ਇਹ ਡੀਲ ਹੋਈ ਹੈ ਜੀ। ਤੇ ਹਰਸਿਮਰਤ ਕੌਰ ਨੂੰ ਜਿਤਾਉਣ ਦਾ ਜਿਹੜਾ ਮਕਸਦ ਹੈ।
ਇੱਕ ਜਿਹੜਾ ਕਰਤਾਰਪੁਰ ਕੋਰੀਡੋਰ ਵਾਲਾ ਮਾਮਲਾ ਕਾਫੀ ਭਖਿਆ ਹੋਇਆ ਹੈਗਾ, ਕਿਉਂਕਿ ਪਾਕਿਸਤਾਨ ਵੱਲੋਂ ਤਾਂ ਸ਼ੁਰੂ ਕੀਤਾ ਗਿਆ ਹੈਗਾ, ਪਰ ਮਤਲਬ ਕਿ ਹੁਣ ਕੇਂਦਰ ਤੇ ਪੰਜਾਬ ਦੇ ਵਿੱਚ ਵਾਲੇ ਜੰਗ ਚੱਲ ਰਹੀ ਹੈ। captain ਕਹਿ ਰਿਹਾ
ਦੇਖੋ, ਇਹਦੇ ਵਿੱਚ ਰਾਜਨੀਤੀ ਨਹੀਂ ਹੋਣੀ ਚਾਹੀਦੀ। ਇਹ ਬਹੁਤ ਭਾਵਨਾਤਮਕ ਮੁੱਦਾ ਹੈ ਤੇ ਇਹਦੇ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ ਕਿ ਐਨੇ ਬਣਾਤਾ ਜੀ, ਐਨੇ ਬਣਾਤਾ। ਇਹ ਤੋਂ ਪਹਿਲਾਂ ਉਦੋਂ ਵੀ ਇੱਕ ਦੁਖਦਾਇਕ ਗੱਲ ਹੋਈ ਸੀ ਜਦੋਂ ਨੀਂਹ ਪੱਥਰਾਂ ਪਿੱਛੇ ਲੜ ਪਏ ਸੀ, ਕਿਹਦਾ ਨਾਂ ਹੋਣਾ ਚਾਹੀਦਾ, ਕਿਹਦਾ ਨਹੀਂ ਹੋਣਾ ਚਾਹੀਦਾ। ਸੋ ਇਹਦੇ ਵਿੱਚ ਮੈਂ ਕਹਿੰਦਾ ਇਸ ਇਸ ਮਾਮਲੇ 'ਚ ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਸੁਖਪਾਲ ਸਿੰਘ ਖਹਿਰਾ ਨੇ ਜਦੋਂ ਮਤਲਬ ਕਿ ਆਮ ਆਦਮੀ ਪਾਰਟੀ ਨੇ ਜਸਟਿਸ ਜੋਰਾ ਸਿੰਘ ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰੀ ਸੀ, ਤਾਂ ਜਿਹੜੇ ਤੇ ਉਹ ਸਵਾਲ ਉਠਾਏ ਗਏ ਸੀ ਵੀ ਗ੍ਰੰਥੀ ਤੋਂ ਪੁੱਛਗਿੱਛ ਨਹੀਂ ਕੀਤੀ ਗਈ, ਉਹਨੂੰ ਨਾਲ ਲੈ ਕੇ ਪ੍ਰੈਸ ਕਾਨਫਰੰਸ ਕਰੀ ਆ ਕਿ ਵੀ ਉਹਨਾਂ ਨੇ ਕਿਹਾ ਸਾਨੂੰ ਇੰਟਰੋਗੇਟ ਕੀਤਾ ਗਿਆ ਹੈਗਾ।
ਦੇਖੋ, ਗੱਲ ਇਹ ਹੈ, ਇੱਕ ਇੱਕ ਸਾਬਕਾ ਜਸਟਿਸ ਬਾਰੇ ਇਹ ਕਹਿਣਾ ਕਿ ਇਹ ਤਾਂ ਜੀ ਗੱਡੀਆਂ ਲੈਣ ਵਾਸਤੇ ਹੀ ਕੰਮ ਕਰਦੇ ਹੁੰਦੇ ਨੇ, ਫਿਰ ਆਪਦੇ ਜੀਜਾ ਜੀ ਬਾਰੇ ਕੀ ਕਹਿਣਗੇ ਜਸਟਿਸ ਰਣਜੀਤ ਸਿੰਘ? ਇਹ ਹਰ ਗੱਲ ਤੇ ਇਹ ਐਂ ਲੱਗਦਾ ਜਿਵੇਂ ਇਕੱਲੇ ਹੀ ਸਿਆਣੇ ਰਹਿ ਗਏ ਪੰਜਾਬ 'ਚ, ਬਸ ਹੁਣ ਹਰ ਗੱਲ ਤੇ ਨਗੋਚਾਂ ਕੱਢੀ ਜਾਂਦੇ। ਹੁਣ ਕਹਿੰਦੇ ਕਾਂਗਰਸ ਸੌ ਗੁਣਾ ਚੰਗੀ ਹੈ, ਉਦੋਂ ਕਾਂਗਰਸ ਨੂੰ ਗਾਲਾਂ ਕੱਢਦੇ ਸੀ। ਸੋ ਇਹ ਹੁਣ ਪਤਾ ਨਹੀਂ ਲੱਗ ਰਿਹਾ ਲੋਕ ਉਹਨਾਂ ਨੂੰ ਕਿ ਬਾਕੀ ਪਬਲਿਕ ਹੈ ਦੋ ਹਜ਼ਾਰ ਉੱਨੀ 'ਚ ਦੱਸ ਦੂਗੀ ਕੌਣ ਕਿੰਨੇ ਪਾਣੀ 'ਚ।
ਪੰਜਾਬ ਦੇ ਵਿੱਚ ਮਤਲਬ ਸਰਦ ਜਿਹੜੀ ਰੁੱਤ ਲੰਘਣ ਵਾਲੀ ਹੈ, ਪੰਜਾਬ ਸਿੱਖਿਆ ਵਿਭਾਗ ਵੱਲੋਂ ਜਿਹੜੀਆਂ ਸਕੂਲਾਂ ਵਿੱਚ ਵਰਦੀਆਂ ਨੇ ਉਹ ਹਾਲ ਤਾਈਂ ਮਤਲਬ ਕਿ ਦਿੱਤੀਆਂ ਨਹੀਂ ਗਈਆਂ, ਪਰ ਹੁਣ ਵੀ ਸੋਚ ਰਹੇ ਨੇ ਵੀ ਅੱਗੇ ਟੈਂਡਰ ਦਿੱਤਾ ਜਾਊਗਾ।
ਇੱਥੋਂ ਹੀ ਸਿੱਧ ਹੁੰਦਾ ਨਾ ਕਿ ਆਮ ਲੋਕਾਂ ਦੇ ਬੱਚੇ, ਆਮ ਲੋਕ ਜਿਹੜੇ ਨੇ ਉਹ ਏਜੰਡੇ ਤੇ ਹੈ ਹੀ ਨਹੀਂ। ਉਹ ਤਾਂ ਕਦੇ ਤਾਂ ਸਿੱਖਿਆ ਮੰਤਰੀ ਇਹ ਕਹਿੰਦਾ ਕਿ ਢਾਬੇ ਦੀ ਰੋਟੀ ਦਾ ਤੇ ਫਾਈਵ ਸਟਾਰ ਦੀ ਰੋਟੀ ਦਾ ਫਰਕ ਤਾਂ ਹੁੰਦਾ ਹੀ ਹੈ। ਸੋ ਇਹਦਾ ਮਤਲਬ ਆਪਦੇ ਸਰਕਾਰੀ ਸਕੂਲਾਂ ਨੂੰ ਜਿਹਦੇ ਉਹ ਮਿਨਿਸਟਰ ਨੇ ਉਹਨਾਂ ਨੂੰ ਢਾਬੇ ਦੀ ਰੋਟੀ ਨਾਲ ਕੰਪੇਅਰ ਕਰ ਰਹੇ ਨੇ, ਤੇ ਜਿਹੜੇ ਪ੍ਰਾਈਵੇਟ ਸਕੂਲ ਨੇ ਉਹਨਾਂ ਨੂੰ ਉਹ ਫਾਈਵ ਸਟਾਰ ਹੋਟਲ ਕਹਿ ਰਹੇ ਨੇ। ਤੇ ਦਿੱਲੀ ਦੇ ਵਿੱਚ ਸਰਕਾਰੀ ਸਕੂਲਾਂ ਦਾ ਰਿਜ਼ਲਟ ਜਿਹੜਾ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਕਿਵੇਂ ਆ ਜਾਂਦਾ, ਪੰਜਾਬ 'ਚ ਕਿਉਂ ਨਹੀਂ ਆਉਂਦਾ? ਇੱਥੋਂ ਇਹ ਸਿੱਧ ਹੁੰਦਾ ਆਮ ਲੋਕ ਇਹਨਾਂ ਦੇ ਏਜੰਡੇ ਤੇ ਹੈ ਹੀ ਨਹੀਂ।
ਅਸਲ ਇੱਕ ਜਿਹੜੀ ਖਬਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਮਤਲਬ ਕਿ ਡਾਕਟਰ ਬਲਬੀਰ ਸਿੰਘ ਵੱਲੋਂ ਕਿਹਾ ਗਿਆ ਸੀ ਕਿ ਭਗਵੰਤ ਮਾਨ ਜੋ ਟਕਸਾਲੀ ਨੂੰ ਮਿਲਣ ਗਏ ਨੇ, ਉਹ ਪੰਜਾਬ ਦੀ ਕੋਰ ਕਮੇਟੀ ਨੂੰ ਦੱਸ ਕੇ ਨਹੀਂ ਗਏ।
ਮੈਂ ਕੋਰ ਕਮੇਟੀ ਦੇ ਵਿੱਚੋਂ ਹੀ ਗਿਆ ਸੀਗਾ ਜੀ ਬਰਨਾਲੇ। ਕੋਰ ਕਮੇਟੀ ਜਦੋਂ ਬ- ਮੈਂ- ਡਾਕਟਰ ਸਾਹਿਬ ਬਲਬੀਰ ਸਾਹਿਬ ਹੈ ਨਹੀਂ ਸੀਗੇ ਬਰਨਾਲੇ ਦੇ ਵਿੱਚ, ਕੋਰ ਕਮੇਟੀ ਦੀ ਮੀਟਿੰਗ ਚੱਲ ਰਹੀ ਸੀ, ਮੈਂ ਸਵਾ ਚਾਰ ਵਜੇ ਉਹਨਾਂ ਨੂੰ ਦੱਸ ਕੇ ਗਿਆ ਸਾਰਿਆਂ ਨੂੰ।
ਇਹ ਇਹਦਾ ਮਤਲਬ ਕਿ ਮੀਡੀਆ ਦੇ ਅੱਗੇ ਮੀਡੀਆ ਦੇ ਵਿੱਚ ਆਉਣਾ ਬਿਆਨ ਦੇਣਾ।
ਉਹ ਆਪ ਨਹੀਂ ਸੀਗੇ ਨਾ, ਕੋਈ ਕੁਝ ਕਈ ਵਾਰੀ ਕੋਈ ਤੋੜ ਮੋੜ ਕੇ ਪੇਸ਼ ਕਰ ਦਿੰਦੇ ਆ, ਅਦਰਵਾਈਜ਼ ਆਪ ਹੈ ਨਹੀਂ ਸੀ ਉਹ ਮੀਟਿੰਗ 'ਚ ਬਰਨਾਲੇ, ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਸੀ।